ਲਵਲੀ।
ਹਾਂਜੀ।
ਦੀਦੀ ਆ ਗਏ ਆ। ਤੇ ਮੇਰੀ ਗੱਲ ਸੁਣ, ਐਵੇਂ ਵਿਚਾਰੀ ਨੂੰ ਸਤਾਉਣ ਡੇ ਤੁਸੀਂ।
ਆ ਗਏ ਆ? ਉਹ ਕੋਈ ਗੱਲ ਨਹੀਂ, ਵੇਖਿਓ ਅਜੇ ਮੂੰਹ ਇਹਦਾ ਵੇਖਿਓ ਹੁਣ।
ਮੈਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਡੇ ਤੇ ਮੈਂ ਜਵਾਬ ਨਹੀਂ ਦਿੱਤਾ।
ਚੰਗਾ ਕੀਤਾ ਵਾ, ਚਲੋ ਚੱਲੀਏ।
ਚਲੋ ਭਾਈ ਚੱਲੀਏ।
ਐਵੇਂ ਨਾ
ਸਤਾਈਏ ਜਾ ਕੇ ਫਿਰ।
ਭਾਜੀ ਤੁਸੀਂ ਵੀ ਨਾ ਦਿਓ ਜਵਾਬ ਤੇ ਮੈਂ ਵੀ ਨਹੀਂ ਦੇਣਾ।
ਗੱਲ ਵੱਧ ਜੇ।
ਉਹ ਭੈਣ ਫੋਨ ਕੀ ਕਰਨਾ, ਤੂੰ ਤੇ ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਆ। ਜਿਹੜੀ ਫੋਟੋ ਘੱਲੀ ਆ ਉਹ ਕੁੜੀ ਵਿਆਹੁਣ ਯੋਗ ਹੈਗੀ ਆ ਮੇਰੇ ਨਾਲ? ਪਤਾ ਨਹੀਂ ਕਿੱਥੋਂ ਮੂੰਹ ਚੁੱਕ ਕੇ ਤੂੰ ਫੋਟੋ ਪਾਤੀ ਆ। ਮੈਂ ਤੇ ਆਖਿਆ ਪਤਾ ਨਹੀਂ ਕਿੱਥੇ ਰਿਸ਼ਤਾ ਕਰਾਉਣ ਲੱਗੀ ਆ। ਉਹ ਇੱਥੇ ਲਿਆ ਕੇ ਤੇ ਸ਼ਰੀਕੇ 'ਚ ਨੱਕ ਕਿੱਥੇ ਦੇਣਾ ਵਾ ਅਸੀਂ? ਉਹ ਰੋਬੀ ਓ, ਉਹ ਰੋਬੀ ਓ, ਓਏ ਓ।
ਰੋਪੀ ਹੋ। ਲੈ ਵੇ ਸੰਦੀਪ, ਚੁੱਪ ਕਰਾ ਇਹਨੂੰ।
ਚੁੱਪ ਕਰੋ, ਤੁਹਾਨੂੰ ਮਜ਼ਾਕ ਕਰਨ ਡੇ ਸੀ ਇਹ।
ਆਹ ਕਾਹਦਾ ਮਜ਼ਾਕ ਹੋਇਆ ਭਲਾ? ਇਹ ਵੀ ਕੋਈ ਮਜ਼ਾਕ ਹੁੰਦਾ ਵਾ?
ਫਿਰ ਗਾੜੀ ਆ ਆਪਣੇ ਉਹ ਟੁੰਬਾਂ ਟਾਂਬਾਂ ਵਾ ਤੇ ਇਹ ਕਿੱਦਾਂ ਕਰਨੀ ਆ?
ਮੰਮੀ, ਉਹ ਕਿੱਦਾਂ ਕਰਨੀ ਆ? ਜਿੰਨਾ ਭਾਬੀ ਨੂੰ ਪਾਇਆ ਵਾ ਓਨਾ ਹੀ ਉਹਨੂੰ ਪਾਉਣਾ ਵਾ।
ਆਹੋ।